ਪੰਜਾਬ ਯੂਨੀਵਰਸਿਟੀ ਦੇ ਵਿੱਚ PU ਬਚਾਓ ਮੋਰਚੇ ਤੋਂ ਵੱਡੀ ਅਪਡੇਟ ਸਾਹਮਣੇ ਆਈ। ਕੈਂਪਸ ਵਿੱਚ ਬੁੱਧਵਾਰ ਨੂੰ PU ਬਚਾਓ ਮੋਰਚੇ ਦੇ ਅੰਦਰ ਤਣਾਅ ਦੇ ਸੰਕੇਤ ਦੇਖੇ ਗਏ, ਜਦੋਂ ਇਸ ਦੇ ਇੱਕ ਪ੍ਰਮੁੱਖ ਮੈਂਬਰ ਮੋਹਿਤ ਮੰਡੇਰਨਾ ਨੇ ਸਮੂਹਕ ਤੋਂ ਅਸਤੀਫਾ ਦੇ ਦਿੱਤਾ, ਦੋਸ਼ ਲਗਾਇਆ ਕਿ ਅੰਦੋਲਨ ਦਿਸ਼ਾ ਗੁਆ ਬੈਠਾ ਹੈ ਤੇ ਵੰਡ ਪਾਊ ਬਿਆਨਬਾਜ਼ੀ 'ਚ ਡੁੱਬ ਗਿਆ। Punjab University campus students council ਦੇ ਸੰਯੁਕਤ ਸਕੱਤਰ ਤੇ ਪਹਿਲਾਂ PU affidavit ਮੁਹਿੰਮ ਦੇ ਇੱਕ ਮੁੱਖ ਚਿਹਰੇ ਮੰਡਰੇਨਾ ਨੇ ਕਿਹਾ ਕਿ ਸੈਨੇਟ ਚੋਣਾਂ ਨੂੰ ਅੱਗੇ ਵਧਾਉਣ ਤੇ ਯੂਨੀਵਰਸਿਟੀ ਦੇ ਲੋਕਤੰਤਰਿਕ ਢਾਂਚੇ ਦੀ ਰੱਖਿਆ ਲਈ ਬਣਾਇਆ ਗਿਆ ਮੋਰਚਾ ਪੰਜਾਬ ਬਨਾਮ ਹਰਿਆਣਾ ਮੁੱਦੇ ਵਿੱਚ ਬਦਲ ਗਿਆ। ਸੰਘਰਸ਼ ਦਾ ਉਦੇਸ਼ ਪੰਜਾਬ ਯੂਨੀਵਰਸਿਟੀ ਨੂੰ ਰਾਜਨੀਤਿਕ ਦਖਲ ਅੰਦਾਜ਼ੀ ਤੋਂ ਬਚਾਉਣਾ ਸੀ, ਖਾਸ ਕਰਕੇ ਭਾਜਪਾ ਤੇ RSS ਵਿਚਾਰਧਾਰਾ ਤੋਂ। ਉਸਨੇ ਦਾ ਇੰਡੀਅਨ ਐਕਸਪ੍ਰੈਸ ਨੂੰ ਦੱਸਿਆ ਕਿ 10 ਨਵੰਬਰ ਦਾ ਵਿਰੋਧ ਕਿਸੇ ਹੋਰ ਚੀਜ਼ ਵਿੱਚ ਬਦਲ ਗਿਆ, ਇਹ ਖੇਤਰੀ ਮਾਲਕੀ ਬਾਰੇ ਬਣ ਗਿਆ, ਯੂਨੀਵਰਸਿਟੀ ਨੂੰ ਬਚਾਉਣ ਬਾਰੇ ਨਹੀਂ। PU ਬਚਾਓ ਮੋਰਚਾ, ਜਿਸ ਦੇ ਵਿੱਚ ਸੱਥ, SFS, PSU, NSUI, AISA ਅਤੇ SOI ਸ਼ਾਮਲ ਨੇ, ਉਹਨਾਂ ਨੇ ਪਿਛਲੇ ਹਫ਼ਤੇ ਵੱਡੇ ਪ੍ਰਦਰਸ਼ਨਾਂ ਦੀ ਅਗਵਾਈ ਕੀਤੀ, ਜਿਸ ਦੇ ਵਿੱਚ ਯੂਨੀਵਰਸਿਟੀ ਤੋਂ ਸੈਨੇਟ ਚੋਣਾਂ ਦਾ ਐਲਾਨ ਕਰਨ ਤੇ ਹਾਲ ਹੀ ਦੇ ਪ੍ਰਸ਼ਾਸਨਿਕ ਫੈਸਲਿਆਂ ਨੂੰ ਵਾਪਸ ਲੈਣ ਦੀ ਮੰਗ ਕੀਤੀ ਗਈ ਸੀ। ਮੰਡੇਰਨਾ ਨੇ ਅੰਦੋਲਨ ਨੂੰ ਪੰਜਾਬ ਦੀ PU ਦੀ ਇਕੱਲੀ ਮਾਲਕੀ ਦੀ ਲੜਾਈ ਵਜੋਂ ਪੇਸ਼ ਕਰਨ ਦੀਆਂ ਕੋਸ਼ਿਸ਼ਾਂ ਦੀ ਆਲੋਚਨਾ ਕੀਤੀ। ਉਹਨਾਂ ਨੇ ਇਹ ਦਲੀਲ ਦਿੱਤੀ ਕਿ ਯੂਨੀਵਰਸਿਟੀ ਇਤਿਹਾਸਕ ਤੌਰ ਤੇ ਅਣਵੰਡੇ ਮਹਾ ਪੰਜਾਬ ਖੇਤਰ ਨਾਲ ਸੰਬੰਧਿਤ ਹੈ, ਜਿਸ ਦੇ ਵਿੱਚ ਮੌਜੂਦਾ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਦੇ ਕੁਝ ਹਿੱਸੇ ਸ਼ਾਮਲ ਸਨ। ਹੁਣ ਇਹ ਕਹਿਣਾ ਕਿ PU ਸਿਰਫ ਪੰਜਾਬ ਦੀ ਹੈ, ਗਲਤ ਅਤੇ ਅਣਉਚਿਤ ਹੈ। ਇਹ ਯੂਨੀਵਰਸਿਟੀ ਸਾਂਝੀ ਕਰਨ ਲਈ ਸੀ, ਦਾਅਵਾ ਕਰਨ ਲਈ ਨਹੀਂ। ਸੈਨੇਟ ਦੇ ਵਿੱਚ ਵਿਦਿਆਰਥੀ ਪ੍ਰਤੀਨਿਧੀਆਂ ਦੀ ਮੰਗ ਕਰਦੇ ਹੋਏ ਉਸਨੇ ਅੱਗੇ ਕਿਹਾ ਕਿ ਜੇ ਅਧਿਆਪਕਾਂ ਅਤੇ ਸਟਾਫ ਕੋਲ ਸੈਨੇਟ ਵਿੱਚ ਸੀਟਾਂ ਨੇ ਤਾਂ ਵਿਦਿਆਰਥੀ ਕਿਉਂ ਨਹੀਂ? ਸਭ ਤੋਂ ਵੱਡੇ ਹਿੱਸੇਦਾਰ ਤਾਂ ਵਿਦਿਆਰਥੀ ਹੋਣੇ ਚਾਹੀਦੇ ਨੇ। PUCSC ਦੇ ਉਪ ਪ੍ਰਧਾਨ ਅਸ਼ਮੀਤ ਸਿੰਘ ਨੇ ਕਿਹਾ ਕਿ ਉਹ ਮੰਡਰੇਨਾ ਦੇ ਫੈਸਲੇ ਦਾ ਸਤਿਕਾਰ ਕਰਦੇ ਨੇ, ਪਰ ਉਸ ਦੇ ਵਿਚਾਰ ਨਾਲ ਅਸਹਿਮਤ ਨੇ। ਉਹ ਕਹਿੰਦੇ ਨੇ ਕਿ ਜਦੋਂ ਅਸੀਂ ਕਹਿੰਦੇ ਹਾਂ ਕਿ PU Punjab ਦੀ ਹੈ ਤਾਂ ਸਾਡਾ ਮਤਲਬ ਸੱਭਿਆਚਾਰਕ ਅਤੇ ਭੂਗੋਲਿਕ ਤੌਰ ਤੇ ਹੈ। ਮੰਡਰੇਨਾ ਦਾ ਅਸਤੀਫਾ ਮੋਰਚੇ ਦੇ ਅੰਦਰ ਪਹਿਲੀ ਪ੍ਰਤੱਖ ਫੁੱਟ ਨੂੰ ਦਰਸਾਉਂਦਾ ਹੈ, ਜੋ ਕਿ ਪੰਜਾਬ ਅਤੇ ਹਰਿਆਣਾ ਦੇ ਵਿਦਿਆਰਥੀ ਸਮੂਹਾਂ ਵਿਚਕਾਰ ਤਣਾਅ ਨੂੰ ਉਜਾਗਰ ਕਰਦਾ ਹੈ। ਉਧਰ ਦੂਜੇ ਪਾਸੇ ਪੰਜਾਬ ਯੂਨੀਵਰਸਿਟੀ ਤੋਂ ਇੱਕ ਹੋਰ ਖਬਰ ਸਾਹਮਣੇ ਆਈ, ਜਿੱਥੇ ਕਿ ਲੰਗਰ ਵਾਲੇ ਟਰੈਕਟਰ ਟਰਾਲੀ ਨੂੰ ਰੋਕਿਆ ਜਾਂਦਾ ਹੈ। ਵਿਦਿਆਰਥੀ ਦੀ ਸਿਕਿਉਰਿਟੀ ਨਾਲ ਤਿੱਖੀ ਬਹਿਸ ਹੁੰਦੀ ਹੈ। ਇਸ ਦੀ ਮੌਕੇ ਦੀ ਵੀਡੀਓ ਵੀ ਸਾਹਮਣੇ ਆਉਂਦੀ ਹੈ। ਕੀ ਬਹਿਸ ਹੁੰਦੀ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਨਾ ਨਾ, ਇਹਨੂੰ ਬੁਲਾਵਾਂ? ਤੁਹਾਡਾ ਬੰਦਾ ਕਹਿ ਰਿਹਾ, ਤੁਸੀਂ ਕਿਹਾ।
ਉਹ ਮੈਂ ਸੁਣ ਮੇਰੀ ਗੱਲ, ਮੈਂ ਟਰਾਲੀ ਬੱਸ ਨੂੰ ਨਹੀਂ ਕਿਹਾ ਸੀ, ਮੈਂ ਕਿਹਾ ਲੰਗਰ ਆਣ ਦੋ, ਮੈਂ ਕਿਹਾ ਚੱਲ ਤੁਸੀਂ
ਲੰਗਰ ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਜੀ? ਕਮਾਲ ਕਰੀ ਜਾਂਦੇ ਹੋ ਤੁਸੀਂ।
ਨਾ ਤੁਸੀਂ ਪਤੀਲਾ ਜਿਹੜੇ ਛੋਟੀ ਗੱਡੀ 'ਚ ਰੱਖ ਲਿਆ।
ਉਹ ਯਾਰ, ਤੁਸੀਂ ਕਮਲ ਕੁੱਟੀ ਜਾਂਦੇ ਹੋ। ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ?
ਚੱਲ ਫਿਰ ਆ ਜੂਗੀ ਫਿਰ।
ਟਰਾਲੀ ਆਊਗੀ। ਕਿਹਨੇ ਕਿਹਾ ਸੀ ਤੁਹਾਨੂੰ, ਐ ਦੱਸੋ।
ਉਹ ਯਾਰ ਮੈਂ ਮੋੜਨ ਨੂੰ ਨਹੀਂ ਕਿਹਾ ਸੀ, ਮੈਂ ਇਹ ਗੱਲ ਮੇਰੀ ਸੁਣ,
ਤੁਹਾਨੂੰ ਆਪ ਕਿਹਾ? ਤੁਸੀਂ ਆਪ ਕਿਹਾ? ਤੁਸੀਂ ਆਪੇ ਕਿਹਾ? ਤੁਹਾਨੂੰ ਕਿਸੇ ਚੀਫ ਨੇ ਕਿਹਾ? ਤੁਸੀਂ ਆਪ ਕਿਹਾ ਕਿ ਤੁਹਾਨੂੰ ਚੀਫ ਨੇ ਕਿਹਾ? ਦੱਸੋ।
ਕਿੱਥੋਂ ਤੋਂ ਆਰਡਰ ਆਇਆ ਹੋਊਗਾ ਸਰ? ਮੈਂ ਇਹੀ ਕਿਹਾ, ਮੈਂ ਕਿਹਾ ਟਰਾਲੀ ਰੋਕ ਲਓ, ਮੈਂ ਟਰਾਲੀ ਆਊਗੀ,
ਤੁਸੀਂ ਕਿਹਾ?
ਰੋਕਣ ਦਾ ਕੀ ਲੌਜੀਕ ਬਣਦਾ
ਹਾਂ ਲੰਗਰ ਆਊਗਾ,
ਕਿਉਂ ਰੋਕੋਗੇ?
ਟਰਾਲੀ ਨੂੰ?
ਲੰਗਰ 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 ਆਊਗਾ, ਲੰਗਰ ਆਊਗਾ।
ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ।
ਮੈਂ ਕਿਹਾ ਮੈਂ ਲੰਗਰ ਤਾਂ ਮਨਾ ਕੀਤਾ।
ਨਾ ਨਾ, ਟਰੱਕ ਆਉਣਗੇ, ਟਰਾਲੀ ਵੀ ਆਊਗੀ।
ਚੱਲ ਕੋਈ ਗੱਲ ਕੋਈ ਗੱਲ ਨਹੀਂ, ਫਿਰ ਲੜ ਕਿਉਂ ਰਿਹਾ ਕੰਮ
ਲੜ ਰਿਹਾ ਤਾਂ ਤੁਹਾਡਾ ਦਿਮਾਗ ਖਰਾਬ ਹੋਇਆ ਪਿਆ ਯਾਰ।
ਦਿਮਾਗ ਕਿੱਥੇ ਖਰਾਬ?
ਤੇਰਾ ਹੋਇਆ ਹੋਇਆ, ਤੇਰਾ ਹੋਇਆ ਹੋਇਆ।
ਕੋਈ ਨਹੀਂ,
ਤੂੰ ਬਾਹਰ ਨੂੰ ਡਰਾਈ ਜਾਂਦਾ, ਇਹ ਕਹਿ ਰਿਹਾ ਵੀ ਉੱਧਰ ਦੀ ਆ, ਇੱਧਰ ਦੀ ਆ, ਤੂੰ ਕੌਣ ਹੈ ਕਹਿਣ ਵਾਲਾ?
ਕੋਈ ਨਹੀਂ, ਫਿਰ ਇੱਧਰ ਹੀ ਆ ਜੂਗੀ, ਇੱਧਰ ਦੀ।
ਨਾ ਤੂੰ ਕੌਣ ਹੈ ਕਹਿਣ ਵਾਲਾ?
ਹੈਲੋ,
ਤੈਨੂੰ ਕਿਹਾ ਕਿਹਨੇ ਸੀ ਪਹਿਲਾਂ ਇਹ ਦੱਸ। ਆਪੇ ਲਿਆ ਆਰਡਰ, ਫਿਰ ਤੇਰੀ ਕੰਪਲੇਂਟ ਕਰਾਂਗੇ। ਨਹੀਂ ਕਹਿ ਵੀ ਕਿਹਨੇ ਦਿੱਤਾ ਆਰਡਰ।
ਓਐਸਡੀ ਨੇ ਕਿਹਾ, ਓਐਸਡੀ ਨੂੰ ਫੋਨ ਲਾ, ਫੋਨ ਲਾਓ ਓਐਸਡੀ। ਹੱਥ ਜੇ ਨਾ ਕਰ, ਫੋਨ ਲਾ ਓਐਸਡੀ ਨੂੰ। ਕਿਹਨੂੰ ਕਰ ਰਿਹਾ? ਇੱਕ ਮਿੰਟ ਕੀ ਯਾਰ, ਤੇ ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ। ਹਾਂ ਹਾਂ, ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਦਾ।
ਮਾਰੇਗਾ ਮੇਰੇ? ਮਾਰੇਗਾ ਮੈਂ ਯਾਰ?
ਬੱਜੂ ਗਈ ਤੇਰੇ, ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ।
ਗੱਲ ਕਰ ਰਿਹਾ।
ਮਾਰ ਫੇਰ।
ਬੱਜੂਗਾ, ਤੈਨੂੰ ਦੱਸ ਰਿਹਾ, ਤੇਰੇ ਬੱਜੂਗਾ।
ਗੱਲ ਕਰ, ਗੱਲ ਗੱਲ।
ਕਿਹੜੀ ਲਿਹਾਜ਼ ਚ ਫਿਰ ਤੈਨੂੰ ਬੱਜੂਗਾ।
ਮੈਂ ਕਿਹੜੀ ਬੋਲ ਰਿਹਾ ਮੈਂ?
ਨਾ ਨਾ, ਹਾਂ ਹਾਂ, ਦੱਸ ਦੱਸ।
ਛੱਡ ਦੇ।
ਨਾ ਦੱਸ, ਨਾ ਨਾ, ਦੱਸ ਤੂੰ। ਤੈਨੂੰ ਪਤਾ ਵੀ ਚਪੇੜੇ ਪੈਣੇ ਨਾ ਉਰੇ ਤੇਰੇ।
ਛੱਡ ਦੇ ਇਹਨੂੰ, ਛੱਡ ਦੇ।
ਨਾ ਨਾ, ਤੈਨੂੰ ਪਤਾ ਵੀ ਤੇਰੇ ਉਰੇ ਚਪੇੜਾ ਨਹੀਂ ਪੈਣਾ, ਤੈਨੂੰ ਤਾਂ ਪਤਾ।
ਮਾਰ ਤੂੰ ਮਾਰ।
ਨਾ ਨਾ, ਤੂੰ ਰੋਕ, ਤੂੰ ਦੁਬਾਰੇ ਰੋਕ, ਤੈਨੂੰ ਉੱਥੇ ਉੱਥੇ ਆ ਕੇ ਰੋਕ, ਤੈਨੂੰ ਦੱਸੂ। ਤੂੰ ਦੁਬਾਰੇ ਟਰਾਲੀ ਆਊ, ਤੂੰ ਰੋਕ ਉੱਥੇ ਆ ਕੇ।
ਸ਼ਾਂਤ ਹੋ ਜਾ, ਸ਼ਾਂਤ।
ਨਾ ਨਾ ਨਾ, ਤੈਂ ਰੋਕੀ ਯਾਰ, ਤੂੰ ਕਹੀ ਨਾ ਰੋਕੀ ਯਾਰ। ਤੂੰ ਕਹਿ ਰਿਹਾ ਤੈਂ ਰੋਕੀ ਆ।
ਇੱਕ ਮਿੰਟ ਰਮਨ।
ਨਾ ਤੂੰ ਕਹਿ ਰਿਹਾ ਤੈਂ ਰੋਕੀ ਆ।
ਇਹਨੂੰ।
ਨਾ ਤੂੰ ਕਹਿ ਰਿਹਾ ਤੂੰ ਰੋਕੀ ਆ। ਬੁਲਾ ਲਾ ਓਐਸਡੀ, ਬੁਲਾ ਫਿਰ, ਬੁਲਾ ਓਐਸਡੀ, ਬੁਲਾ ਯਾਰ ਤੂੰ।
ਲੰਗਰ ਵਾਸਤੇ।
ਉਹ ਤੂੰ ਓਐਸਡੀ ਬੁਲਾ ਯਾਰ। ਨਾ ਨਾ, ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਲੰਗਰ, ਮੋਢਿਆਂ ਜਾਊਗਾ ਜੀ। ਲੰਗਰ ਮੋਢਿਆਂ ਜਾਊਗਾ, ਲੰਗਰ ਟਰਾਲੀ ਜਾਊਗਾ।
ਠੀਕ ਆ, ਪੁੱਛ ਲੈਣਾ ਦੁਬਾਰੇ ਆ ਜੂਗੀ।
ਤੂੰ ਹੁਣ ਤਾਂ ਕਹਿ ਰਿਹਾ ਤੂੰ ਕਿਹਾ ਯਾਰ, ਤੂੰ ਆਪੇ ਤਾਂ ਕਹਿ ਰਿਹਾ। ਹਾਂ ਮੈਂ ਕਿਹਾ, ਮੈਨੂੰ ਓਐਸਡੀ ਨੇ ਕਿਹਾ, ਤੂੰ ਕਹਿ ਰਿਹਾ।
ਇਹ ਕਿਹਾ ਵੀ ਲੰਗਰ ਆਊਗਾ, ਲੰਗਰ ਨਹੀਂ ਮਨਾ ਕਰਦੇ।
ਟਰਾਲੀ ਆਊਗੀ, ਇਹ ਕਹਿ ਰਿਹਾ ਟਰਾਲੀ ਆਊਗੀ, ਲੰਗਰ ਆਊਗਾ ਕੀ ਹੁੰਦਾ?
ਠੀਕ ਆ, ਫਿਰ ਟਰਾਲੀ ਆ ਜੂਗੀ, ਫਿਰ ਪੁੱਛ।
ਆਊਗੀ ਟਰਾਲੀ। ਨਾ ਤੂੰ ਰੋਕ ਕੇ, ਤੂੰ ਦੁਬਾਰੇ ਜਾ ਕੇ ਹੁਣ ਤਾਂ ਆਊਗੀ, ਦੱਸ ਕਿੱਥੇ ਆ?
ਕਿਹੜੇ ਗੇਟ ਤੇ ਰੋਕਣਾ? ਅਸੀਂ ਉਸੇ ਗੇਟ ਤੋਂ ਕੱਢਾਂਗੇ। ਜੇ ਤੂੰ 3 ਨੰਬਰ ਰੋਕੂਗਾ, ਅਸੀਂ 3 ਤੋਂ ਹੀ ਕੱਢਾਂਗੇ। ਇਹ ਕੀ ਹਿਸਾਬ ਤਿੰਨ ਤੋਂ ਨਹੀਂ ਕੱਢਣਾ, ਇੱਕ ਤੋਂ ਕੱਢਣਾ।
ਤੇਰੇ ਕੋਲ ਆਰਡਰ ਕੀ ਆ? ਤੂੰ ਲਿਖਤੀ ਆਰਡਰ ਦੇ ਯਾਰ, ਤੂੰ ਲਿਖਤੀ ਆਰਡਰ ਦੇ ਯਾਰ।
ਯਾਰ, ਅਸੀਂ ਤਾਂ ਪੰਜਾਬ ਦੇ ਲਈ ਸਾਰੇ ਗੇਟ ਖੁੱਲੇ ਆ, ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ ਅਸੀਂ ਉੱਥੋਂ ਹੀ ਕੱਢਾਂਗੇ। ਜੇ 3 ਨੰਬਰ ਸੌਖਾ ਪੈਂਦਾ, ਅਸੀਂ 3 ਤੋਂ ਕੱਢ ਲਾਂਗੇ। ਨਹੀਂ, ਫਿਰ ਤੁਸੀਂ ਕਿਉਂ ਰੋਕੀ ਆ?
ਇੱਕ ਨੰਬਰ ਤੇ ਫੇਰ ਰੁਕੀ ਹੋਈ ਆ ਹੁਣ।
ਹੁਣ ਫੇਰ ਰੋਕ ਲਈ।
ਉਹਨੂੰ ਉੱਥੇ ਹੀ ਖੜੀ ਯਾਰ, ਉੱਥੇ ਹੀ ਖੜੀ ਕਹ ਬਾਈ ਬਣੇ ਤੋੜਨਾ ਨਹੀਂ ਕੁਝ ਨਹੀਂ ਤੋੜਨਾ।
ਯਾਰ, ਇਹ ਨਾ ਤੁਸੀਂ ਘੁਮਾਓ ਨਾ, ਕਦੇ 3, ਕਦੇ 1, ਕਦੇ 2, ਹਰ ਜਗ੍ਹਾ ਜਾ ਕੇ ਤੁਸੀਂ ਰੋਕ ਲੈਂਦੇ ਹੋ।
ਗੇਟ ਬੰਦ ਕਰ।